ਫਿਰ ਇਹਦੇ ਸਾਲੇ ਨੂੰ, ਜਿੱਥੋਂ ਜਿੱਥੋਂ ਤੱਕ ਸਾਡੀਆਂ ਗੁਸਾਈਆਂ ਸਾਰੇ ਤੱਕ ਪੁਲਿਸ ਪਹੁੰਚਦੀ ਰਹੀ ਆ।
ਤੇ
ਪੁੱਛਦੇ ਵਾਰ-ਵਾਰ ਕਿ ਤੁਹਾਨੂੰ ਫੋਨ ਆਉਂਦਾ ਹੈ, ਫੋਨ ਆਉਂਦਾ ਤੇ ਦੱਸੋ। ਉਹੀ ਨਾ ਬਾਬੂ ਆਉਣਾ, ਵਾਰ-ਵਾਰ ਸਾਡੇ ਫੋਨ ਵੇਖਣੇ।
ਅੱਛਾ, ਫੋਨ ਚੈੱਕ ਕਰਦੇ ਸੀਗੇ ਆ ਕੇ?
ਹਾਂਜੀ ਹਾਂਜੀ, ਚੈੱਕ ਸਾਰਿਆਂ ਚੈੱਕ ਕਰਦੇ ਸਾਡੇ।
ਸਾਰਿਆਂ ਦੇ?
ਹਾਂਜੀ। ਇੱਥੋਂ ਤੱਕ ਇਹਦੇ ਸਾਲੇ ਦਾ, ਸਾਲੇ ਹਰਾਂ ਉਹਨਾਂ ਦੇ ਤੇ ਫੋਨ ਲੈ ਹੀ ਗਏ ਸੀ ਨਾ। ਤੇ ਮੈਂ ਗਈ ਅੱਗੋਂ ਗਿਆਰਾਂ ਮਾਰਚ ਨੂੰ ਮਿਲੀ ਮੈਂ, ਉਦੋਂ ਬਹੁਤ ਕਮਜ਼ੋਰ ਸੀ ਸਾਰੇ ਜਾਣੇ ਮਿਲੇ, ਜਿੰਨੇ ਵੀ ਸਾਰੇ ਬਹੁਤ ਕਮਜ਼ੋਰ ਸੀ। ਕਹਿੰਦੇ ਇੱਥੋਂ ਤੱਕ ਵੀ ਸ਼ਹੀਦੀ ਦਾ ਤੱਕ ਵੀ ਕਿਸੇ ਨੇ ਕਹਿਤਾ ਵਾ।
ਪੰਜਾਬ ਦੇ ਵਿੱਚ ਭਾਈ ਸਾਹਿਬ ਭਾਈ ਅੰਮ੍ਰਿਤਪਾਲ ਸਿੰਘ ਹੋਰਾਂ ਦੀ ਜਿਹੜੀ ਆ ਪ੍ਰਚਾਰ ਵਹੀਰ ਜਾਂ ਸਰਗਰਮੀ ਜਿੱਥੇ ਜਿੱਥੇ ਵੀ ਵੇਖੀ ਜਾਂਦੀ ਰਹੀ ਆ, ਤੇ ਤਕਰੀਬਨ ਹਰੇਕ ਥਾਂ ਤੇ ਭਾਈ ਪੱਪਲਪ੍ਰੀਤ ਸਿੰਘ ਜੀ ਉਹਨਾਂ ਦੇ ਨਾਲ ਅਸੀਂ ਵੇਖਦੇ ਰਹੇ ਹਾਂ। ਤੇ ਖਾਸ ਤੌਰ ਤੇ ਜਿਸ ਵੇਲੇ ਪੂਰੇ ਪੰਜਾਬ ਦੀ ਪੁਲਿਸ ਤੇ ਪੈਰਾਮਿਲਟਰੀ ਫੋਰਸਾਂ ਦੀਆਂ ਕੰਪਨੀਆਂ ਭਾਈ ਅੰਮ੍ਰਿਤਪਾਲ ਸਿੰਘ ਜੀ ਹੋਰਾਂ ਨੂੰ ਗ੍ਰਿਫਤਾਰ ਕਰਨ ਦੇ ਲਈ ਪੂਰੇ ਤੌਰ ਤੇ ਸਰਗਰਮ ਸੀ, ਉਸ ਵੇਲੇ ਅਸੀਂ ਉਹਨਾਂ ਦੇ ਨਾਲ ਜੇ ਇੱਕ ਸਿੰਘ ਦਾ ਜ਼ਿਕਰ ਜਿਹੜਾ ਕਿ ਵਾਰ-ਵਾਰ ਹਰੇਕ ਮੀਡੀਆ ਚੈਨਲ ਦੇ ਉੱਤੇ ਆਉਂਦਾ, ਉਹ ਭਾਈ ਪੱਪਲਪ੍ਰੀਤ ਸਿੰਘ ਨੇ। ਤੇ ਸਾਡੇ ਨਾਲ ਮੌਜੂਦ ਨੇ ਭਾਈ ਪੱਪਲਪ੍ਰੀਤ ਸਿੰਘ ਜੀ ਦੇ ਮਾਤਾ ਜੀ। ਮਾਤਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਹਾਂ, ਜਿਸ ਵੇਲੇ ਅੰਮ੍ਰਿਤਸਰ ਦਾ ਜਲੰਧਰ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਨੂੰ ਗ੍ਰਿਫਤਾਰ ਕਰਨ ਦੇ ਲਈ ਜਿਹੜਾ ਕਿ ਨਾਕਾ ਲਾਇਆ ਜਾਂਦਾ, ਉਸ ਤੋਂ ਬਾਅਦ ਖਬਰ ਆਉਂਦੀ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਹੋਰੀ ਜਿਹੜਾ ਕਿ ਪੁਲਿਸ ਨੂੰ ਝਕਾਨੀ ਦੇ ਕੇ ਨਿਕਲ ਗਏ ਤੇ ਬਾਅਦ ਵਿੱਚ ਜ਼ਿਕਰ ਆਉਂਦਾ ਕਿ ਉਹਨਾਂ ਦੇ ਨਾਲ ਭਾਈ ਪੱਪਲਪ੍ਰੀਤ ਸਿੰਘ ਨੇ। ਉਸ ਵੇਲੇ ਪਰਿਵਾਰ ਨੂੰ ਇਹ ਪਹਿਲੀ ਵਾਰੀ ਕਦੋਂ ਪਤਾ ਲੱਗਾ ਤੇ ਉਸ ਤੋਂ ਬਾਅਦ ਖਾਸ ਤੌਰ ਤੇ ਪੁਲਿਸ ਦਾ ਜਿਹੜਾ ਪਰਿਵਾਰ ਦੇ ਉੱਤੇ ਜਾਬਰਾਨਾ ਰਵੱਈਆ ਜਿਹੜਾ ਜਾਂ ਕਿਸ ਤਰ੍ਹਾਂ ਦੀ ਜਿਹੜਾ ਤੇ ਜ਼ੁਲਮ ਤੇ ਤਸ਼ੱਦਦ ਜਿਹੜਾ ਦੌਰ ਚਲਾਇਆ ਗਿਆ, ਸਖਤੀ ਕੀਤੀ ਗਈ, ਉਹਦੇ ਬਾਰੇ ਥੋੜਾ ਜਿਹਾ ਜਿਹੜਾ ਨਾ ਤੁਸੀਂ ਉਹ ਚਾਨਣਾ ਪਾਓ।
ਵੇਖੋ ਜੀ, ਸਾਨੂੰ ਇੱਕ ਅਠਾਰਾਂ ਨੂੰ ਜਾਂਦੇ ਆ ਤੇ ਸਾਨੂੰ ਨਾ ਇੱਕੀ ਨੂੰ ਟੀਵੀ ਤੋਂ ਪਤਾ ਚੱਲਿਆ, ਟੀਵੀ ਦੀ ਨਿਊਜ਼ ਤੋਂ, ਕਿ ਜਦੋਂ ਸਾਡੀ ਕਾਰ ਦਾ ਨੰਬਰ ਆਇਆ ਕਿ ਤੇਤੀ ਤਰਤਾਲੀ ਗੱਡੀ ਤੇ, ਉਹ ਪੱਪਲਪ੍ਰੀਤ ਦੇ ਨਾਂ ਤੇ ਰਜਿਸਟਰਡ ਆ।
ਹਾਂਜੀ। ਹਾਂਜੀ।
ਫਿਰ ਉੱਥੋਂ ਲੱਗਾ ਪਤਾ ਵੀ ਸਾਨੂੰ ਪੱਪਲਪ੍ਰੀਤ ਨਾਲੇ।
ਹਾਂਜੀ।
ਪਹਿਲਾਂ ਤਿੰਨ ਦਿਨ ਸਾਨੂੰ ਕੋਈ ਖਬਰ ਨਹੀਂ ਆਈ ਕਿ ਪੱਪਲਪ੍ਰੀਤ ਕਿੱਥੇ ਆ ਜਾਂ ਕਿੱਥੇ ਆਈ।
ਹਾਂਜੀ।
ਅਸੀਂ ਇਹੀ ਸੋਚਦੇ ਕਿ ਸ਼ਾਇਦ ਅੰਮ੍ਰਿਤਸਰ ਬੈਠਾ ਹੋ ਕਿਸੇ ਵੱਲ ਜਾਂ ਕਿਤੇ ਹੋਊਗਾ, ਜਿਹੜਾ ਉਹਨੇ ਕਿ ਕੋਈ ਮੈਸੇਜ ਨਹੀਂ ਭੇਜਿਆ, ਜ਼ਰੂਰ ਕਿਤੇ ਬੈਠਾ ਹੋਊਗਾ। ਪਰ ਜਦੋਂ ਸਾਨੂੰ ਪਤਾ ਲੱਗਾ ਵੀ ਫਿਰ ਉਹ ਨਾਲ ਹੀ ਆ, ਤੇ ਫਿਰ ਉਸ ਤੋਂ ਬਾਅਦ ਫਿਰ ਪੁਲਿਸ ਜ਼ਿਆਦਾ ਥੋੜ੍ਹਾ ਆਉਣਾ ਸ਼ੁਰੂ ਕਰ ਦਿੱਤਾ। ਤੇ ਜੇ ਤੰਗ ਕਹ ਲਓ ਵੀ ਇਹਦੇ ਨਾਨਕੇ ਵੀ, ਫਿਰ ਇਹਦੇ ਸਾਲੇ ਨੂੰ, ਜਿੱਥੋਂ ਜਿੱਥੋਂ ਤੱਕ ਸਾਡੀਆਂ ਗੁਸਾਈਆਂ ਸਾਰੇ ਤੱਕ ਪੁਲਿਸ ਪਹੁੰਚਦੀ ਰਹੀ ਆ ਤੇ ਸਾਰਿਆਂ ਨੂੰ ਪਰੇਸ਼ਾਨ ਤਾਂ ਕਰਦੀ ਰਹੀ ਆ।
ਤੇ ਅਸੀਂ ਮਤਲਬ ਇਹ ਅਸੀਂ ਉੱਦਾਂ ਘਰ ਹੀ ਆ, ਫਿਰ ਦੋ ਚਾਰ ਦਿਨ ਲਈ ਵਿੱਚੋਂ ਘਰੋਂ ਜਾਣਾ ਪਿਆ ਜਦੋਂ ਸਾਡੀ ਗੱਡੀ ਦਾ ਲੱਗਾ ਵੀ ਇਹ।
ਇਹ ਫਿਰ ਪੁਲਿਸ ਦਾ ਦੌਰ ਜਿਹੜਾ ਹੈ ਕਿ ਇਸ ਤਰ੍ਹਾਂ ਦਾ ਉਦੋਂ ਤੱਕ ਚੱਲਦਾ ਰਿਹਾ ਜਦੋਂ ਭਾਈ papalpreet singh ਨੂੰ ਗ੍ਰਿਫਤਾਰ ਕਰ ਲਿਆ ਜਾਂਦਾ।
ਹਾਂਜੀ ਹਾਂਜੀ, ਉਦੋਂ ਤੱਕ ਚੱਲਦਾ ਰਿਹਾ।
ਉਸ ਤੋਂ ਬਾਅਦ ਪਰਿਵਾਰ ਆਪਣੇ ਘਰੇ ਆ ਕੇ ਅਹ, ਬੈਠ ਗਿਆ ਜਾਂ?
ਹਾਂਜੀ, ਘਰ ਸ਼ਾਇਦ ਅਸੀਂ ਚਾਰ ਪੰਜ ਦਿਨ ਲਈ ਗਏ ਘਰੋਂ ਬਾਹਰ, ਬਾਕੀ ਜ਼ਿਆਦਾ ਟਾਈਮ ਅਸੀਂ ਘਰੇ ਰਹੇ ਆ, ਅਸੀਂ ਘਰੇ ਰਹੇ ਹਾਂ।
ਅੱਛਾ, ਫਿਰ ਘਰੇ ਰਹੇ ਉਸ ਤੋਂ ਬਾਅਦ।
ਹਾਂਜੀ, ਪੁੱਛਦੇ ਵਾਰ-ਵਾਰ ਕਿ ਤੁਹਾਨੂੰ ਫੋਨ ਆਉਂਦਾ ਹੈ, ਫੋਨ ਆਉਂਦਾ ਤੇ ਦੱਸੋ।
ਤੇ
ਅਸੀਂ ਕਿਹਾ ਜਦੋਂ ਸਾਡੇ ਕੋਲ ਕੋਈ ਫੋਨ, ਮਤਲਬ ਫੋਨ ਹੀ ਨਹੀਂ ਸਾਡੇ ਕੋਲ ਹੈਗਾ।
ਹਾਲਾਂਕਿ ਸਾਰਾ ਫੋਨ ਨੰਬਰ ਇਹਨਾਂ ਕੋਲੇ ਹੁੰਦੇ ਆ ਕਿ ਟਰੇਸ ਕਰ ਸਕਦੇ ਆ, ਇਹਦੇ ਬਾਵਜੂਦ ਜਿਹੜਾ ਕਿ
ਹਾਂਜੀ, ਟਰੇਸ ਕਰਦੇ ਆ। ਉਹੀ ਨਾ ਬਾਵਜੂਦ ਆਉਣਾ ਬਾਰ-ਬਾਰ ਸਾਡੇ ਫੋਨ ਵੇਖਣੇ ਤੇ ਬਸ ਚਲੇ ਜਾਣਾ, ਕੋਈ ਕਾਲ ਆਈ ਹੈ ਕਿ ਕਿੱਦਾਂ ਆ।
ਹਾਂਜੀ। ਅੱਛਾ, ਫੋਨ ਚੈੱਕ ਕਰਦੇ ਸੀਗੇ ਆ ਕੇ ਸਾਰਿਆਂ ਦੇ?
ਹਾਂਜੀ ਹਾਂਜੀ, ਚੈੱਕ ਕਰਦੇ, ਸਾਰਿਆਂ ਚੈੱਕ ਕਰਦੇ ਸਾਡੇ। ਹਾਂਜੀ, ਇੱਥੋਂ ਤੱਕ ਇਹਦੇ ਸਾਲੇ ਦਾ, ਸਾਲੇ ਹਰਾਂ ਉਹਨਾਂ ਦੇ ਤੇ ਫੋਨ ਲੈ ਹੀ ਗਏ ਸੀ ਨਾ, ਉਹਨਾਂ ਦੇ ਤੇ ਦਿੱਤੇ ਹੀ ਬਾਅਦ ਚ ਮੇਰੇ ਨਾਲ ਜਦੋਂ ਫੜਿਆ ਗਿਆ ਫਿਰ ਦਿੱਤੇ।
ਅੱਛਾ ਜੀ।
ਹਾਂਜੀ
ਤੇ ਇਹਨਾਂ ਨੂੰ ਅਹ, ਜਦੋਂ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਭੇਜਿਆ ਜਾਂਦਾ, ਉਸ ਤੋਂ ਬਾਅਦ ਪਹਿਲੀ ਵਾਰੀ ਮੁਲਾਕਾਤ ਕਰਨ ਕੌਣ ਕੌਣ ਤੁਹਾਡੇ ਪਰਿਵਾਰ ਦੇ ਵਿੱਚੋਂ ਗਿਆ ਤੇ ਕਿਹਦਾ?
ਹਾਂਜੀ। ਜਿੱਦਾਂ ਦਸ ਅਪ੍ਰੈਲ ਨੂੰ ਹੁੰਦਾ ਆ ਆਪਣਾ ਫੜਿਆ ਜਾਂਦਾ ਹੈ, ਤੇ ਫਿਰ ਸਤਾਈ ਅਪ੍ਰੈਲ ਨੂੰ ਜਦੋਂ ਸ਼੍ਰੋਮਣੀ ਕਮੇਟੀ ਵਾਲੇ ਲੈ ਕੇ ਜਾਂਦੇ, ਫਿਰ ਉਹਨਾਂ ਵਿੱਚ ਮੈਂ ਗਈ, ਪਹਿਲੀ ਵਾਰ ਮਿਲ ਕੇ ਆਈ ਹਾਂ।
ਹਾਂਜੀ ਹਾਂਜੀ। ਹਾਂਜੀ।
ਹਾਂਜੀ, ਫਿਰ ਮਿਲੇ, ਰਾਜੀ ਖੁਸ਼ੀ ਪੁੱਛਿਆ, ਸਾਰੀਆਂ ਗੱਲਾਂ ਬਾਤਾਂ ਹੋਈਆਂ।
ਕਿਸ ਤਰ੍ਹਾਂ ਦਾ ਉਹਨਾਂ ਦਾ ਉਸ ਵੇਲੇ ਅਹ, ਆਂਦਾ ਗੱਲ ਜਿਹੜੀ ਕੀਤੀ ਉਹਨਾਂ ਨੇ, ਖਾਸ ਜਿਹੜੀ ਗੱਲ ਤੁਹਾਨੂੰ ਯਾਦ ਹੋਵੇ?
ਗੱਲ ਬਸ ਉਹਨਾਂ ਕੋਲ ਮੈਂ ਚੜ੍ਹਦੀ ਕਲਾ 'ਚ ਆ, ਜਿੱਥੇ ਵੀ ਰਹੇ ਆ, ਜਿੰਨਾ ਵੀ ਦਿੱਤਾ ਕਾਫੀ ਸਹਿਯੋਗ ਦਿੱਤਾ ਆ, ਉਹਨਾਂ ਦਾ ਧੰਨਵਾਦ ਕਰਦੇ ਆ ਜਿਨ੍ਹਾਂ ਨੇ ਸਾਡੀ ਹੈਲਪ ਕਰਦੇ ਰਹੇ ਆ, ਜਿਹੜਾ ਜਿਹੜਾ ਵੀ ਸਾਡਾ।
ਹਾਂ ਇਹ ਹਾਂਜੀ।
ਫਿਰ ਉਹਨੇ ਇਹ ਵੀ ਪੁੱਛਿਆ ਵੀ ਜਿਹੜੇ ਕੌਣ ਕੌਣ ਫੜੇ ਗਏ ਮੇਰਾ ਕਰਕੇ। ਹਾਂਜੀ,
ਜਦੋਂ ਉੱਥੇ ਮੁਲਾਕਾਤ ਹੁੰਦੀ ਆ ਇਹ ਸਾਰੇ ਸਿੰਘ ਅਹ, ਆ ਕੇ ਇਕੱਠੇ ਹੁੰਦੇ ਆ, ਮੁਲਾਕਾਤ ਕਰਦੇ ਆ ਜਾਂ ਇਕੱਲੇ ਇਕੱਲੇ ਤੁਸੀਂ ਇਕੱਲੇ ਭਾਈ papalpreet singh ਨੂੰ ਮਿਲ ਸਕਦੇ ਹੋ?
ਨਹੀਂ ਨਹੀਂ, ਜਿੱਦਾਂ ਮੈਂ ਗਈ ਆ ਤੇ ਫਿਰ papalpreet ਨੂੰ ਬੁਲਾ ਲੈਂਦੇ, ਜੇ ਬਾਕੀ ਪਰਿਵਾਰਾਂ ਦੇ ਜਾਂਦੇ ਆ ਉਹ ਫਿਰ ਆ ਜਾਂਦੇ ਆ। ਤੇ ਜਦੋਂ ਸਾਨੂੰ ਬਿਠਾਉਂਦੇ ਆ ਉਹ ਤਕਰੀਬਨ ਇੱਕੋ ਹੀ ਡਿਉਢੀ ਦੇ ਵਿੱਚ ਹੀ।
ਸਾਰੇ ਸਾਰੇ ਸ- ਸਾਰੇ ਆ ਜਾਂਦੇ ਆ?
ਹਾਂਜੀ, ਸਾਰੇ ਮਿਲਦੇ, ਫਿਰ ਹਮ ਸਾਰੇ ਮਿਲ ਲੈਂਦੇ ਹਾਂ, ਅਸੀਂ ਇੱਕ ਦੂਜੇ ਦੇ ਕੋਲ ਬਹਿ ਵੀ ਜਾਂਦੇ ਹਾਂ, ਗੱਲਬਾਤ ਵੀ ਕਰਦੇ ਹਾਂ।
ਹਾਂਜੀ ਹਾਂਜੀ।
ਜਿੱਦਾਂ ਪਹਿਲਾਂ ਇੱਕ ਇੱਕ ਘੰਟਾ, ਦੋ ਘੰਟੇ, ਹੁਣ ਤੇ ਤਿੰਨ ਸਾਢੇ ਤਿੰਨ ਘੰਟੇ ਵੀ ਜਾ ਕੇ ਗੱਲਬਾਤ ਕਰ ਆਈਦੀ ਹੈ।
ਤੇ ਜੇਲ੍ਹ ਦੇ ਅੰਦਰ ਕਿਸ ਤਰ੍ਹਾਂ ਦੀਆਂ ਮੁਸ਼ਕਲਾਂ ਜਿਹੜੀਆਂ ਕਿ ਉਹਨਾਂ ਨੂੰ ਆ ਰਹੀਆਂ, ਇਹਦੇ ਬਾਰੇ ਜਿਹੜੀ ਹੈ ਸ਼ੁਰੂਆਤ ਦੇ ਵਿੱਚੋਂ ਕਿਵੇਂ ਉਹਨਾਂ ਨੇ ਆਪਣਾ ਸਾਰਾ ਕੁਝ ਦੱਸਿਆ?
ਜਿਹੜੀਆਂ ਪਹਿਲਾਂ ਤਾਂ ਉਹਨਾਂ ਨੇ ਖਾਣੇ ਦਾ ਕਿਹਾ ਵੀ ਅਸੀਂ ਰੋਟੀ ਖਾ ਰਹੇ ਤਾਂ ਸਾਨੂੰ ਥੋੜ੍ਹਾ ਵਿੱਚ ਨਾ ਰੋਟੀ ਦੇ ਲੱਗਾ ਵੀ ਸਖਤ ਸਖਤ ਦਾਣੇ ਜਿਹੇ ਆ ਰਹੇ ਆ।
ਹਾਂਜੀ।
ਫਿਰ ਨਾ ਪ੍ਰਸ਼ਾਸਨ ਨੂੰ ਕਿਹਾ ਵੀ ਤੁਹਾਡਾ ਉੱਥੇ ਜਿੰਨੇ ਲੋਕ ਆ ਨਾ ਉਹ ਸਾਰੇ ਪਾਨ ਬੜਾ ਖਾਂਦੇ ਆ, ਮੂੰਹ 'ਚ ਪਾ ਕੇ ਚਿੱਥਦੇ ਆ, ਸੜਕਾਂ ਦੇ ਤੇ ਰੈੱਡ ਰੈੱਡ ਥੁੱਕਿਆ ਹੁੰਦਾ ਸਾਰਾ।
ਅੱਛਾ ਜੀ।
ਤੇ ਇਹ ਆਂਦੇ ਕਿ ਤੁਸੀਂ ਤੁਹਾਡੇ ਬੰਦੇ ਜਿਹੜੇ ਇੱਦਾਂ ਦੇ ਆ ਵੀ ਅਸੀਂ ਇਹਨਾਂ ਤੋਂ ਰੋਟੀ ਨਹੀਂ ਖਾਣੀ ਆ, ਵਿੱਚ ਕੁਛ ਪਿਆ ਵਾ, ਇਸ ਕਰਕੇ ਸਾਨੂੰ ਬੰਦੇ ਬਦਲ। ਉਹਨਾਂ ਕਿਹਾ ਵੀ ਚਲੋ ਦੱਸੋ, ਇਹਨਾਂ ਫਿਰ ਭੁੱਖ ਹੜਤਾਲ ਰੱਖਤੀ, ਰੋਟੀ ਨਹੀਂ ਖਾਣੀ। ਉਸੇ ਦਿਨ ਫਿਰ ਉਹਨਾਂ ਸ਼ਾਮ ਨੂੰ ਇਹਨਾਂ ਨੂੰ ਚੇਂਜ ਕਰਤਾ, ਇਹਨਾਂ ਨੂੰ ਕੋਈ ਨੇਪਾਲੀ ਦੇ ਦਿੱਤਾ ਤੇ ਉਹਨਾਂ ਕਿਹਾ ਵੀ ਤੁਸੀਂ ਆਪਣੀ ਹਾਜ਼ਰੀ ਵਿੱਚ ਰੋਟੀ ਬਣਾਓ। ਉਹ ਇਹਨਾਂ ਛੇਤੀ ਇੱਕ ਦਿਨ 'ਚ ਹੀ ਸੁਣ ਲਈ ਇਹਨਾਂ ਦੀ, ਤੇ ਉਹ ਮੁਸ਼ਕਲ ਇਹਨਾਂ ਦੀ ਹੱਲ ਹੋ ਗਈ।
ਹੁਣ ਰੋਟੀ ਆਪ ਬਣਾਉਂਦੇ ਆ?
ਹਾਂਜੀ, ਆਪ ਹੋ ਗਈ। ਬਾਕੀ ਇੱਕ ਨੇਪਾਲੀ ਆ, ਬਹੁਤ ਸੋਹਣੀ ਰੋਟੀ ਬਣਾਉਂਦਾ ਵਾ, ਜੋ ਉਹ ਦਿੰਦੇ ਦਿੰਦੇ, ਬਾਕੀ ਉਹ ਆਪਣਾ ਲਿਆ ਕੇ ਸਮਾਨ ਆਪਣਾ ਦਿੰਦੇ ਆ ਤੇ ਆਪ ਬਣਵਾ ਲੈਂਦੇ ਆ।
ਹਾਂਜੀ।
ਹਾਂਜੀ
ਇਹ ਜਦੋਂ ਭੁੱਖ ਹੜਤਾਲ ਸ਼ੁਰੂ ਹੁੰਦੀ ਹੈ,
ਹਾਂਜੀ।
ਤੇ ਭੁੱਖ ਹੜਤਾਲ ਹੋਣ ਤੋਂ ਬਾਅਦ ਤੁਹਾਡੀ ਮੁਲਾਕਾਤ ਹੋਈ ਹੈ ਭਾਈ papalpreet ਸਿੰਘ ਹੋਰਾਂ ਨਾਲ?
ਅਹ ਭੁੱਖ ਹੜਤਾਲ ਦੇ ਵਿੱਚ ਹੀ ਹੋਈ ਮੇਰੀ।
ਅੱਛਾ ਜੀ।
ਇਹਨਾਂ ਨੇ ਭੁੱਖ ਹੜਤਾਲ ਰੱਖੀ ਮੇਰਾ ਖਿਆਲ ਅਹ ਸੋਲਾਂ ਅਹ ਫਰਵਰੀ ਤੋਂ, ਤੇ ਮੈਂ ਰਹੀ ਅੱਗੋਂ ਗਿਆਰਾਂ ਮਾਰਚ ਨੂੰ ਮਿਲੀ ਮੈਂ।
ਹਾਂਜੀ
ਉਦੋਂ ਬਹੁਤ ਕਮਜ਼ੋਰ ਸੀ ਸਾਰੇ ਜਾਣੇ ਮਿਲੇ, ਜਿੰਨੇ ਵੀ ਸਾਰੇ ਬਹੁਤ ਕਮਜ਼ੋਰ ਸੀ, ਜ਼ਿਆਦਾਤਰ ਪਪਲਪ੍ਰੀਤ ਤੇ ਭਾਈ ਅੰਮ੍ਰਿਤਪਾਲ ਸਿੰਘ ਤੇ ਬਹੁਤ ਜ਼ਿਆਦਾ ਸੀ, ਤੇ ਚਾਚਾ ਜੀ ਵੀ ਉਹਨਾਂ ਦੇ, ਪਰ ਉਹ ਮਿ- ਮਿਲੇ ਨਹੀਂ ਗੇ, ਇਹ ਮਿਲੇ ਆ ਬਾਕੀ।
ਹਾਂਜੀ।
ਹਾਂਜੀ
ਇੱਕ ਵੇਲੇ ਜਿਹੜਾ ਕਿ ਸੋਸ਼ਲ ਮੀਡੀਆ ਦੇ ਉੱਤੇ ਖਬਰ ਚੱਲ ਪੈਂਦੀ ਹੈ ਜਿਸ ਵੇਲੇ ਭੁੱਖ ਹੜਤਾਲ ਚੱਲ ਰਹੀ ਹੁੰਦੀ ਹੈ, ਜਿਹਦੇ ਵਿੱਚ ਇਹ ਕਿਹਾ ਜਾਂਦਾ ਕਿ ਭਾਈ ਪਪਲਪ੍ਰੀਤ ਸਿੰਘ ਸ਼ਹੀਦ ਹੋ ਗਏ।
ਹਾਂਜੀ ਹਾਂਜੀ।
ਉਸ ਵੇਲੇ ਇਹ ਜਦੋਂ ਤੁਸੀਂ ਸੁਣਦੇ ਹੋ, ਕਿਸ ਤਰ੍ਹਾਂ ਜਿਹੜਾ ਕਿ ਤੁਹਾਡੇ ਪਰਿਵਾਰ ਦੇ ਸਾਰੇ ਮੈਂਬਰਾਂ ਦਾ ਜਿਹੜਾ ਕਿਸ ਤਰ੍ਹਾਂ ਮਹਿਸੂਸ ਹੋਇਆ ਤੇ ਕਿਵੇਂ ਜਿਹੜਾ ਕਿ ਇਸ ਖਬਰ ਦੇ ਪੁਸ਼ਟੀ ਕਰਨ ਦੇ ਲਈ ਜਿਹੜਾ ਕਿ ਕਿਹੜੇ ਕਦਮ ਤੁਸੀਂ ਚੁੱਕੇ?
ਇਹ ਨਾ ਜਿਵੇਂ ਹੁਣ ਇੱਥੇ ਅਸੀਂ ਇੱਥੇ ਹੀ ਸੀ, ਇੱਥੇ ਇਸ ਇਹ ਮੈਂ ਉਦੋਂ ਇਸ਼ਨਾਨ ਪਾਣੀ ਕਰਕੇ ਇੱਥੇ ਆ ਕੇ ਬੈਠੀ ਹਾਂ ਤੇ ਮੈਨੂੰ ਕੋਈ ਖਬਰ ਦਾ ਪਤਾ ਨਹੀਂ ਸੀਗਾ। ਤੇ ਇਹ ਭਾਈ ਸਾਹਿਬ ਦੇ ਚਾਚਾ ਜੀ ਮੇਰੇ ਲਾਗੇ ਗਏ ਆ ਤੇ ਭਾਜੀ ਵੀ ਗਏ ਆ, ਇਹਨਾਂ ਦੇ ਫਾਦਰ ਵੀ।
ਹਾਂਜੀ ਹਾਂਜੀ।
ਮੈਨੂੰ ਕਹਿੰਦੇ ਭੈਣ ਜੀ ਕੋਈ ਖਬਰ ਸੁਣ ਕੇ ਤੇ ਟੈਨਸ਼ਨ ਨਾ ਤੁਸੀਂ ਲਿਓ। ਮੈਂ ਕਿਹਾ ਕੀ ਖਬਰ ਆ? ਕਹਿੰਦੇ ਐਵੇਂ ਅਫਵਾਹ ਕਿਸੇ ਨੇ ਪਾਈ ਪਪਲਪ੍ਰੀਤ ਲਈ, ਪਰ ਸਾਨੂੰ ਪਤਾ ਲੱਗ ਗਿਆ ਵੀ ਕੋਈ ਗੱਲ ਨਹੀਂ ਇਹੋ ਜਿਹੀ। ਫਿਰ ਮੈਂ ਕਿਹਾ ਮੈਨੂੰ ਜਾਂ ਜ਼ਰੂਰ ਦੱਸੋ, ਜੇ ਮੈਨੂੰ ਹੁਣ ਤੁਸੀਂ ਦੱਸਿਆ ਤੇ ਫਿਰ ਮੈਂ ਕਿਹਾ ਮੈਨੂੰ ਜ਼ਿਆਦਾ ਪਰੇਸ਼ਾਨੀ ਲੱਗੀ। ਕਹਿੰਦੇ ਇੱਥੋਂ ਤੱਕ ਵੀ ਸ਼ਹੀਦੀ ਦਾ ਤੱਕ ਵੀ ਕਿਸੇ ਨੇ ਕਹਿ ਦਿੱਤਾ ਵਾ, ਤੇ ਫਿਰ ਵੀ ਕੋਈ ਇਹੋ ਜਿਹੀ ਗੱਲ ਨਹੀਂ ਤੇ ਟੈਨਸ਼ਨ ਨਾ ਲਿਓ। ਫਿਰ ਇਸ ਕਰਕੇ ਮੈਨੂੰ ਜ਼ਿਆਦਾ ਨਾ ਲੱਗਾ। ਫਿਰ ਮੈਂ ਘਰ ਫੋਨ ਕੀਤਾ, ਮੈਂ ਕਿਹਾ ਕਿਤੇ ਮਤਲਬ ਵਾਈਫ ਬੱਚਾ ਸੁਣ ਕੇ ਨਾ ਜ਼ਿਆਦਾ ਫੀਲ ਕਰਨ। ਫਿਰ ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਵੀ ਇੱਦਾਂ ਨੌ ਆਪਣੇ, ਮੈਂ ਕਿਹਾ ਰਾਜਵਿੰਦਰ ਇੱਦਾਂ ਮੈਂ ਖਬਰ ਸੁਣੀ ਆ, ਜੇ ਕੋਈ ਤੂੰ ਸੁਣੇਗੀ ਨਾ ਤੇ ਮਤਲਬ ਐਵੇਂ ਅਫਵਾਹ ਹੀ ਆ ਤੇ ਥੋੜ੍ਹਾ ਧਿਆਨ ਨਾਲ ਸੁਣ। ਉਹਨੇ ਫਿਰ ਦੱਸਿਆ ਵੀ ਮੈਨੂੰ ਬਾਰ-ਬਾਰ ਸਾਰਿਆਂ ਦੇ ਫੋਨ ਆਉਣੇ, ਪਰ ਤੁਹਾਡੇ ਦੱਸਣ ਕਰਕੇ ਨਾ ਫਿਰ ਮੈਨੂੰ ਉਹ ਖਬਰ ਏਡੀ ਜ਼ਿਆਦਾ ਨਹੀਂ ਲੱਗੀ, ਮੈਨੂੰ ਲੱਗਾ ਵੀ ਅਫਵਾ ਇੱਕ ਅਫਵਾਹ ਹੀ ਹੈ। ਹਾਂਜੀ
ਉਸ ਤੋਂ ਬਾਅਦ ਫਿਰ ਕਿਵੇਂ ਅਹ, ਹੁੰਦੀ ਹੈ ਮੁਲਾਕਾਤ, ਉਸ ਤੋਂ ਬਾਅਦ ਹੋਈ ਹੈ ਇਸ?
ਹਾਂਜੀ। ਫਿਰ ਆ ਇੱਕ ਅਪ੍ਰੈਲ ਨੂੰ ਵਾਈਫ ਤੇ ਬੇਟਾ ਹੋ ਕੇ ਆਏ ਆ। ਫਿਰ ਉਹਨੇ ਪੱਪਲ ਜੀ ਨੇ ਮੈਸੇਜ ਕਰ ਲਿਆ ਕਿ ਉਹਨਾਂ ਨੂੰ ਭੇਜੋ, ਮੈਨੂੰ ਮਿਲ ਜੇ, ਮੈਂ ਬੇਟੇ ਨੂੰ ਮਿਲਣਾ ਆ। ਤੇ ਫਿਰ ਹੁਣ ਇਹ ਮਿਲ ਕੇ ਆਏ ਆ, ਇਹ ਆਂਦੇ ਵੀ ਸਿਹਤ ਠੀਕ ਆ ਤੇ ਸਾਨੂੰ ਨੋਰਮਲ ਲੱਗੀ ਜਿੱਦਾਂ ਪਹਿਲਾਂ ਸੀ। ਹਾਂਜੀ। ਬਾਕੀ ਇਹ ਮੈਸੇਜ ਉਹਨੇ ਸੱਚ ਕੇ ਦਿੱਤਾ ਕਿ ਮਹੀਨੇ ਬਾਅਦ ਜ਼ਰੂਰ ਆਓ। ਜੇ ਉਹਨੇ ਕਿਹਾ ਵੀ ਤੁਸੀਂ ਇੱਕ ਨੂੰ ਆਏ ਜੇ, ਤੀਹ ਨੂੰ ਮੰਮੀ ਆਉਣੀ ਚਾਹੀਦੀ ਹੈ, ਕਿ ਤੀਹ ਦਿਨ ਬਾਅਦ, ਕਿਉਂਕਿ ਫੋਨ ਨਹੀਂ ਹੁੰਦਾ ਤੇ ਮੈਨੂੰ ਘਰ ਦੇ ਹਾਲਾਤ ਪਤਾ ਲੱਗਦੇ ਰਹਿਣ, ਕਿ ਮਹੀਨੇ ਬਾਅਦ ਤੁਸੀਂ ਜਿੱਦਾਂ ਵੀ ਆ ਆਓ ਜ਼ਰੂਰ।
ਤੇ ਮੁਲਾਕਾਤ ਲਈ ਜਦੋਂ ਜਾਂਦੇ ਆ, ਉਸ ਵੇਲੇ ਇਹ ਸਾਰਾ ਆਪਣਾ ਪ੍ਰਬੰਧ ਆਪਣੇ ਤੌਰ ਤੇ ਤੁਹਾਨੂੰ ਕਰਨਾ ਪੈਂਦਾ ਜਾਂ?
ਹਾਂਜੀ ਹਾਂਜੀ, ਆਪਣੇ ਤੇ ਬਾਕੀ ਜਿਵੇਂ ਆਪਣੇ ਰਿਸ਼ਤੇਦਾਰ ਭੈਣ ਭਰਾ ਥੋੜ੍ਹਾ ਬਹੁਤਾ ਕਰ ਲੈਂਦੇ ਆ, ਲੋੜ ਆ, ਬਲਕਿ ਕਰ ਲਈਦਾ ਇਹਨਾਂ ਤੇ। ਹਾਂਜੀ।
ਤੇ ਕੌਮ ਨੂੰ ਕੀ ਕਹਿਣਾ ਚਾਹੋਗੇ?
ਬਸ ਕੌਮ ਨੂੰ ਮੇਨ ਤੇ ਹੋਏ ਵੀ ਜਿਵੇਂ ਹੁਣ ਇੱਥੇ ਅਸੀਂ ਬੈਠੇ ਆ, ਵੀ ਜਿਹੜੇ ਲੋਕ ਆਉਂਦੇ, ਮੈਂ ਤੇ ਇਹ ਵੇਖੂੰਗੀ ਕਿ ਨਿਰਾ ਪੁਰਾ ਹੀ ਆ ਕੇ ਇੱਕ ਦੂਜੇ ਨਾਲ ਫੋਟੋਆਂ ਲਵਾ ਕੇ ਨਾ ਅਸੀਂ ਮੁੜਦੇ ਜਾਈਏ। ਇਸ ਵੇਲੇ ਤਾਂ ਇਕੱਠ ਦੀ ਲੋੜ ਆ। ਬਹੁਤ ਜ਼ਿਆਦਾ ਲੋਕ ਆਉਂਦੇ ਆ, ਆਉਂਦੇ ਆ ਫੋਟੋ ਲਈ, ਅਸੀਂ ਤੁਹਾਡੇ ਨਾਲ, ਅਸੀਂ ਤੁਹਾਡੇ ਨਾਲ, ਇੱਦਾਂ ਨਾਲ ਨਹੀਂ ਪਤਾ ਲੱਗਦਾ, ਨਾਲ ਤਾਂ ਲੱਗਦਾ ਕਮ ਸੇ ਕਮ ਕੁਝ ਜਿਵੇਂ ਜਥੇਬੰਦੀਆਂ ਆਪਣੇ ਦਸ ਦਸ ਬੰਦੇ ਛੱਡਣ, ਪਰ ਇਹ ਕੁਛ ਨਹੀਂ ਰਿਹਾ। ਇਸ ਕਰਕੇ ਕੌਮ ਨੂੰ ਇਹ ਕੌਮ ਨੂੰ ਇਹ ਕਿ ਅੱਜ ਤੁਹਾਡੀ ਜ਼ਰੂਰਤ ਆ, ਇਹਨਾਂ ਦੇ ਨਾਲ ਖੜ੍ਹੇ ਹੋ, ਕਿਉਂਕਿ ਇਹ ਕੌਮ ਦਾ ਕੰਮ ਆ, ਨਾ ਕਿ ਇਕੱਲਾ ਬੱਚਿਆਂ ਦਾ ਨਿੱਜੀ ਕੰਮ ਨਹੀਂਗਾ। ਇਸ ਕਰਕੇ ਕੌਮ ਨੂੰ ਸੋਚਣਾ ਚਾਹੀਦਾ।
ਇਹ ਵੀ ਆ, ਜਿਵੇਂ ਹੁਣ ਭੈਣ ਜੀ ਹੁਣਾਂ ਨੂੰ ਇਹਨਾਂ ਨੂੰ ਜੇਲ੍ਹ 'ਚ ਲੈ ਗਏ ਆ, ਕੋਈ ਇੱਥੇ ਨਹੀਂ ਆਇਆ ਤੇ ਜਾਂ ਅਸੀਂ ਪੁੱਛਣ ਆਈਏ ਜਾਂ ਅਸੀਂ ਜੇਲ੍ਹ 'ਚ ਇਕੱਠੇ ਹੋਈਏ ਜਾਂ ਚਲੋ ਅਸੀਂ ਤੁਹਾਡੇ ਨਾਲ।
ਹੂੰ।
ਈਵਨ ਕਿ ਇੱਥੋਂ ਜਥੇਦਾਰ ਵੱਲੋਂ ਇੱਧਰੋਂ ਕੋਈ ਬੰਦਾ ਨਹੀਂ ਸਾਡੇ ਤੱਕ ਆਇਆ ਕਿ ਤੁਸੀਂ ਬੈਠੇ ਜੇ ਜਾਂ ਕੀ ਬਣਿਆ, ਕਿੱਦਾਂ ਬੈਠੇ। ਬਸ ਅਸੀਂ ਫਿਰ ਥੋੜ੍ਹੇ ਜਿਹੇ ਜਾਣੇ ਰਹਿ ਗਏ, ਅਸੀਂ ਫਿਰ ਬੈਠੇ ਰਹੇ। ਮੈਂ ਘਰ ਗਈ, ਇਸ ਕਰਕੇ ਮੈਂ ਨਹੀਂ ਇਹਨਾਂ ਦੇ ਨਾਲ ਇਹਨਾਂ ਕੋਲ ਫੜ ਹੋਈ, ਮੈਂ ਘਰ ਗਈ ਸੀ। ਹਾਂਜੀ।
ਹਾਂ, ਬਿਲਕੁਲ ਜੀ, ਬਹੁਤ ਬਹੁਤ ਧੰਨਵਾਦ, ਤੁਸੀਂ ਸਾਰੇ ਹਾਲਾਤਾਂ ਤੋਂ ਜਿਹੜਾ ਜਾਣੂ ਕਰਵਾਇਆ। ਤੇ ਜਿਵੇਂ ਕਿ ਇਹਨਾਂ ਦਾ ਕਹਿਣਾ ਕਿ ਜਿਹੜੇ ਵੀ ਸਿੰਘ ਇਸ ਵੇਲੇ ਜੇਲ੍ਹਾਂ ਦੇ ਵਿੱਚ ਬੰਦ ਨੇ, ਡਿਬਰੂਗੜ੍ਹ ਜੇਲ੍ਹ ਦੇ ਵਿੱਚ ਹਜ਼ਾਰਾਂ ਕਿਲੋਮੀਟਰ ਦੂਰ, ਜਿੱਥੇ ਕਿ ਪਰਿਵਾਰਾਂ ਨੂੰ ਆਪਣੇ ਤੌਰ ਤੇ ਜਾ ਕੇ ਅ, ਆਪਣੇ ਪੱਲਿਓਂ ਖਰਚ ਕਰਕੇ ਜਿਹੜਾ ਮੁਲਾਕਾਤਾਂ ਕਰਨੀਆਂ ਪੈਂਦੀਆਂ, ਤੇ ਉਹਨਾਂ ਸਿੰਘਾਂ ਦਾ ਕੋਈ ਪਰਸਨਲ ਜਿਹੜਾ ਕਿ ਮਕਸਦ ਨਹੀਂ, ਉਹ ਕੌਮ ਦੇ ਲਈ ਜੇਲ੍ਹ ਦੇ ਵਿੱਚ ਗਏ ਆ ਤੇ ਇਸ ਵੇਲੇ ਕੌਮ ਦੀ ਜ਼ਿੰਮੇਵਾਰੀ ਬਣਦੀ ਆ ਕਿ ਅ, ਉਹਨਾਂ ਦੀ ਰਿਹਾਈ ਲਈ, ਉਹਨਾਂ ਨੂੰ ਆ ਰਹੀਆਂ ਮੁਸ਼ਕਲਾਂ ਨੂੰ ਦੂਰ ਕਰਨ ਦੇ ਲਈ ਜਿਹੜਾ ਕਿ ਉਪਰਾਲੇ ਕੀਤੇ ਜਾਣ। ਤੇ ਇਹਦੇ ਲਈ ਜਿੰਨੀਆਂ ਵੀ ਪੰਥਕ ਧਿਰਾਂ, ਪੰਥਕ ਜਥੇਬੰਦੀਆਂ ਜਿਹੜੀਆਂ, ਉਹਨਾਂ ਨੂੰ ਇਹ ਗੱਲ ਜਿਹੜੀ ਆ ਉਹ ਗੰਭੀਰਤਾ ਨਾਲ ਸੋਚਣ ਦੀ ਲੋੜ ਆ ਕਿ ਇਹ ਸੰਘਰਸ਼ ਜਿਹੜਾ ਬਿਲਕੁਲ ਸਰਕਾਰ ਦੇ ਵੱਲੋਂ ਅ, ਨਜ਼ਰਅੰਦਾਜ਼ ਕੀਤਾ ਜਾ ਰਿਹਾ, ਤੇ ਸਰਕਾਰ ਦੇ ਅੱਖਾਂ ਖੋਲ੍ਹਣ ਦੇ ਲਈ, ਉਹਦੇ ਕੰਨ ਖੋਲ੍ਹਣ ਦੇ ਲਈ ਕੀ ਪ੍ਰੋਗਰਾਮ ਦਿੱਤਾ ਜਾਣਾ ਚਾਹੀਦਾ, ਇਹ ਸਾਰੀਆਂ ਜਥੇਬੰਦੀਆਂ ਪੰਥਕ ਧਿਰਾਂ ਨੂੰ ਸੋਚਣ ਦੀ ਲੋੜ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ।